ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲਿਆਂ ਦਾ ਸਾਲਾਨਾ ਜੋੜ ਮੇਲਾ ਜਿਹੜਾ ਹੈ, ਉਹ 19, 20, 21 ਜੇਠ, 1, 2, 3 ਜੂਨ ਨੂੰ ਮਨਾਇਆ ਜਾਂਦਾ ਹੈ। ਇਸ ਵਾਰ ਫਿਰ 1, 2, 3 ਜੂਨ ਨੂੰ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲਿਆਂ ਦੇ ਪਵਿੱਤਰ ਸਥਾਨ ਬੇਗੋਵਾਲ ਵਿਖੇ ਬੜੀ ਸ਼ਰਧਾ, ਸਤਿਕਾਰ ਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ। ਤੇ ਇਸ ਜੋੜ ਮੇਲੇ ਦੇ ਵਿੱਚ ਬੇਸ਼ੁਮਾਰ ਸੰਗਤਾਂ ਲੱਖਾਂ ਦੀ ਗਿਣਤੀ ਵਿੱਚ ਪਹੁੰਚਦੀਆਂ। ਪੰਥ ਦੀਆਂ ਮਹਾਨ ਸ਼ਖਸੀਅਤਾਂ, ਰਾਗੀ, ਢਾਡੀ, ਪ੍ਰਚਾਰਕ ਉਹ ਉੱਥੇ ਪਹੁੰਚ ਕੇ ਤੇ ਆ ਕੇ ਸੇਵਾ 'ਚ ਹਿੱਸਾ ਲੈਂਦੇ ਆ। ਮੇਰਾ ਖਿਆਲ ਹੈ ਕਿ ਇਹ ਜੋੜ ਮੇਲਾ ਹੁਣ ਇੱਕ ਮਹੀਨੇ ਦਾ ਬਣ ਗਿਆ। ਇੱਕ ਮਹੀਨਾ ਕਹਿਣ ਤੋਂ ਭਾਵ 1 ਮਈ ਤੋਂ ਸ਼ੁਰੂ ਹੋ ਕੇ ਤੇ 1 ਜੂਨ ਤੱਕ, 3 ਜੂਨ ਤੱਕ ਚੱਲਦਾ ਰਹਿਣਾ। 1 ਮਈ ਤੋਂ ਲੈ ਕੇ ਜਿਹੜੇ ਸੁਖਮਨੀ ਸਾਹਿਬ ਜੀ ਦੇ ਪਾਠ ਚੱਲ ਰਹੇ ਹੈ ਤੇ ਨਾਲ ਅਖੰਡ ਪਾਠ ਸਾਹਿਬਾਨ, ਸੰਗਤਾਂ ਦੀਆਂ ਸੇਵਾਵਾਂ ਚੱਲ ਰਹੀਆਂ, ਉਹਦੇ ਵਿੱਚ ਇੰਨੀਆਂ ਬੇਸ਼ੁਮਾਰ ਸੰਗਤਾਂ ਹੁੰਦੀਆਂ ਕਿ ਘੱਟੋ ਘੱਟ 2-2.5 ਹਜ਼ਾਰ ਸੰਗਤ ਡੇਲੀ ਬੀਬੀਆਂ ਤੇ ਸਿੰਘ ਰਲ ਕੇ ਸੁਖਮਨੀ ਸਾਹਿਬ ਦੇ ਪਾਠ ਕਰਦੀਆਂ। 10 ਕੁ ਦਿਨਾਂ ਬਾਅਦ ਇਹ ਪ੍ਰਵਾਹ ਹੋਰ ਵਧੇਗਾ। ਸ਼ਾਮ ਦੇ ਕੀਰਤਨ ਦਰਬਾਰ ਚੱਲਣਗੇ, ਨਾਲ ਪ੍ਰਚਾਰਕ ਆਉਣਗੇ। ਸੋ ਉਹਦੇ ਵਿੱਚ ਰੌਣਕਾਂ ਵਿੱਚ ਬਹੁਤ ਵਾਧਾ ਹੋ ਰਿਹਾ ਤੇ ਮੈਨੂੰ ਲੱਗਦਾ ਕਿ ਇਹ ਸਭ ਤੋਂ ਲੰਬਾ ਜਿਹੜਾ ਜੋੜ ਮੇਲਾ ਉਹ ਬਣ ਰਿਹਾ ਤੇ ਬਾਬਾ ਜੀ ਦੇ ਸਥਾਨ ਦੇ ਉੱਤੇ ਨਤਮਸਤਕ ਹੋਣ ਲਈ ਦੂਰੋਂ ਨੇੜੋਂ ਸੰਗਤਾਂ ਆਉਂਦੀਆਂ। ਪ੍ਰਬੰਧਾਂ ਦੇ ਸੰਬੰਧ ਵਿੱਚ ਗੁਰੂ ਕੇ ਲੰਗਰਾਂ ਦੇ ਪ੍ਰਬੰਧ ਜਾਂ ਛਬੀਲਾਂ ਦੇ ਪ੍ਰਬੰਧ ਜਾਂ ਇੱਥੇ ਜੋੜਿਆਂ ਦੇ ਪ੍ਰਬੰਧ ਜਾਂ ਦੀਵਾਨ ਹਾਲ ਦੇ ਵਿੱਚ ਜਿੰਨੇ ਵੀ ਆਈ ਸੰਗਤ ਹੈ ਉਹਨਾਂ ਦੀ ਆਓ ਭਗਤ ਵਿੱਚ ਇਹ ਸਾਰੇ ਪ੍ਰਬੰਧ ਇੱਥੇ ਕਰਨੇ ਪੈਂਦੇ। ਸੋ ਸਾਰੀ ਸੰਗਤ ਨੂੰ ਬੁਲਾਇਆ ਸੀਗਾ ਕਿ ਕਿਸੇ ਤਰੀਕੇ ਨਾਲ ਜੋ ਜੋੜੇ ਘਰ ਦੀ ਸੇਵਾ, ਲੰਗਰਾਂ ਦੀ ਸੇਵਾ, ਲੰਗਰ ਵਰਤਾਉਣ ਦੀ ਸੇਵਾ, ਬਰਤਨ ਸਾਫ਼ ਕਰਨ ਦੀ ਸੇਵਾ ਜਾਂ ਜਿੰਨੇ ਵੀ ਆਈ ਸੰਗਤ ਉਹਦੇ ਆਓ ਭਗਤ ਦੀ ਸੇਵਾ, ਛਬੀਲਾਂ ਦੀ ਸੇਵਾ, ਉਹ ਸਾਰੀਆਂ ਸੇਵਾਵਾਂ ਦੇ ਅੱਜ ਸਾਰੀ ਤਰਤੀਬ ਦੱਸੀ ਗਈ ਹੈ ਕਿ ਵੱਧ ਤੋਂ ਵੱਧ ਇਹਦੇ ਵਿੱਚ ਹਿੱਸਾ ਪਾਓ ਤੇ ਵੱਧ ਤੋਂ ਵੱਧ ਸੰਗਤਾਂ ਇੱਥੇ ਪਹੁੰਚ ਕੇ ਇਹਨਾਂ ਸੇਵਾਵਾਂ ਵਿੱਚ ਸ਼ਾਮਲ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲਿਆਂ ਦਾ ਸਾਲਾਨਾ ਜੋੜ ਮੇਲਾ ਜਿਹੜਾ ਹੈ, ਉਹ 19, 20, 21 ਜੇਠ, 1, 2, 3 ਜੂਨ ਨੂੰ ਮਨਾਇਆ ਜਾਂਦਾ ਹੈ। ਇਸ ਵਾਰ ਫਿਰ 1, 2, 3 ਜੂਨ ਨੂੰ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲਿਆਂ ਦੇ ਪਵਿੱਤਰ ਸਥਾਨ ਬੇਗੋਵਾਲ ਵਿਖੇ ਬੜੀ ਸ਼ਰਧਾ, ਸਤਿਕਾਰ ਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ। ਤੇ ਇਸ ਜੋੜ ਮੇਲੇ ਦੇ ਵਿੱਚ ਬੇਸ਼ੁਮਾਰ ਸੰਗਤਾਂ ਲੱਖਾਂ ਦੀ ਗਿਣਤੀ ਵਿੱਚ ਪਹੁੰਚਦੀਆਂ। ਪੰਥ ਦੀਆਂ ਮਹਾਨ ਸ਼ਖਸੀਅਤਾਂ, ਰਾਗੀ, ਢਾਡੀ, ਪ੍ਰਚਾਰਕ ਉਹ ਉੱਥੇ ਪਹੁੰਚ ਕੇ ਤੇ ਆ ਕੇ ਸੇਵਾ 'ਚ ਹਿੱਸਾ ਲੈਂਦੇ ਆ। ਮੇਰਾ ਖਿਆਲ ਹੈ ਕਿ ਇਹ ਜੋੜ ਮੇਲਾ ਹੁਣ ਇੱਕ ਮਹੀਨੇ ਦਾ ਬਣ ਗਿਆ। ਇੱਕ ਮਹੀਨਾ ਕਹਿਣ ਤੋਂ ਭਾਵ 1 ਮਈ ਤੋਂ ਸ਼ੁਰੂ ਹੋ ਕੇ ਤੇ 1 ਜੂਨ ਤੱਕ, 3 ਜੂਨ ਤੱਕ ਚੱਲਦਾ ਰਹਿਣਾ। 1 ਮਈ ਤੋਂ ਲੈ ਕੇ ਜਿਹੜੇ ਸੁਖਮਨੀ ਸਾਹਿਬ ਜੀ ਦੇ ਪਾਠ ਚੱਲ ਰਹੇ ਹੈ ਤੇ ਨਾਲ ਅਖੰਡ ਪਾਠ ਸਾਹਿਬਾਨ, ਸੰਗਤਾਂ ਦੀਆਂ ਸੇਵਾਵਾਂ ਚੱਲ ਰਹੀਆਂ, ਉਹਦੇ ਵਿੱਚ ਇੰਨੀਆਂ ਬੇਸ਼ੁਮਾਰ ਸੰਗਤਾਂ ਹੁੰਦੀਆਂ ਕਿ ਘੱਟੋ ਘੱਟ 2-2,500 ਸੰਗਤ ਡੇਲੀ ਬੀਬੀਆਂ ਤੇ ਸਿੰਘ ਰਲ ਕੇ ਸੁਖਮਨੀ ਸਾਹਿਬ ਦੇ ਪਾਠ ਕਰਦੀਆਂ। 10 ਕੁ ਦਿਨਾਂ ਬਾਅਦ ਇਹ ਪ੍ਰਵਾਹ ਹੋਰ ਵਧੇਗਾ। ਸ਼ਾਮ ਦੇ ਕੀਰਤਨ ਦਰਬਾਰ ਚੱਲਣਗੇ, ਨਾਲ ਪ੍ਰਚਾਰਕ ਆਉਣਗੇ। ਸੋ ਉਹਦੇ ਵਿੱਚ ਰੌਣਕਾਂ ਵਿੱਚ ਬਹੁਤ ਵਾਧਾ ਹੋ ਰਿਹਾ ਤੇ ਮੈਨੂੰ ਲੱਗਦਾ ਕਿ ਇਹ ਸਭ ਤੋਂ ਲੰਬਾ ਜਿਹੜਾ ਜੋੜ ਮੇਲਾ ਉਹ ਬਣ ਰਿਹਾ ਤੇ ਬਾਬਾ ਜੀ ਦੇ ਸਥਾਨ ਦੇ ਉੱਤੇ ਨਤਮਸਤਕ ਹੋਣ ਲਈ ਦੂਰੋਂ ਨੇੜੋਂ ਸੰਗਤਾਂ ਆਉਂਦੀਆਂ। ਪ੍ਰਬੰਧਾਂ ਦੇ ਸੰਬੰਧ ਵਿੱਚ ਗੁਰੂ ਕੇ ਲੰਗਰਾਂ ਦੇ ਪ੍ਰਬੰਧ ਜਾਂ ਛਬੀਲਾਂ ਦੇ ਪ੍ਰਬੰਧ ਜਾਂ ਇੱਥੇ ਜੋੜਿਆਂ ਦੇ ਪ੍ਰਬੰਧ ਜਾਂ ਦੀਵਾਨ ਹਾਲ ਦੇ ਵਿੱਚ ਜਿੰਨੇ ਵੀ ਆਈ ਸੰਗਤ ਹੈ ਉਹਨਾਂ ਦੀ ਆਓ ਭਗਤ ਵਿੱਚ ਇਹ ਸਾਰੇ ਪ੍ਰਬੰਧ ਇੱਥੇ ਕਰਨੇ ਪੈਂਦੇ। ਸੋ ਸਾਰੀ ਸੰਗਤ ਨੂੰ ਬੁਲਾਇਆ ਸੀਗਾ ਕਿ ਕਿਸੇ ਤਰੀਕੇ ਨਾਲ ਜੋ ਜੋੜੇ ਘਰ ਦੀ ਸੇਵਾ, ਲੰਗਰਾਂ ਦੀ ਸੇਵਾ, ਲੰਗਰ ਵਰਤਾਉਣ ਦੀ ਸੇਵਾ, ਬਰਤਨ ਸਾਫ਼ ਕਰਨ ਦੀ ਸੇਵਾ ਜਾਂ ਜਿੰਨੇ ਵੀ ਆਈ ਸੰਗਤ ਦੇ ਆਓ ਭਗਤ ਦੀ ਸੇਵਾ, ਛਬੀਲਾਂ ਦੀ ਸੇਵਾ, ਉਹ ਸਾਰੀਆਂ ਸੇਵਾਵਾਂ ਦੇ ਅੱਜ ਸਾਰੀ ਤਰਤੀਬ ਦੱਸੀ ਗਈ ਹੈ ਕਿ ਵੱਧ ਤੋਂ ਵੱਧ ਇਹਦੇ ਵਿੱਚ ਹਿੱਸਾ ਪਾਓ ਤੇ ਵੱਧ ਤੋਂ ਵੱਧ ਸੰਗਤਾਂ ਇੱਥੇ ਪਹੁੰਚ ਕੇ ਇਹਨਾਂ ਸੇਵਾਵਾਂ ਵਿੱਚ ਸ਼ਾਮਲ ਹੋ।